ਸ਼ੂਗਰ ਫ੍ਰੀ ਚਵਨਪ੍ਰਾਸ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ doctor Amandeep singh (BEMS) Jandiala Guru ਤੋਂ। ਦੋਸਤੋ, ਜਿਨ੍ਹਾਂ ਵੀਰਾਂ ਨੂੰ ਸ਼ੂਗਰ ਫ੍ਰੀ ਚਵਨਪ੍ਰਾਸ਼ ਨਹੀਂ ਮਿਲਿਆ ਸੀ, ਸ਼ੂਗਰ ਫ੍ਰੀ ਚਵਨਪ੍ਰਾਸ਼ ਬਣ ਕੇ ਤਿਆਰ ਹੋ ਗਿਆ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਨ। ਬਹੁਤ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਸ਼ੂਗਰ ਫ੍ਰੀ ਚਵਨਪ੍ਰਾਸ਼ ਨਹੀਂ ਮਿਲਿਆ ਸੀ, ਸਾਡੇ ਕੋਲ ਬਣ ਕੇ ਤਿਆਰ ਹੋ ਗਿਆ। ਜੇ ਕਿਸੇ ਵੀਰ ਨੇ ਮਿੱਠਾ ਵੀ ਲੈਣਾ ਹੋਵੇ ਤਾਂ ਸਾਡੇ ਕੋਲ ਮਿੱਠਾ ਵੀ ਹੈਗਾ, ਜਾਂ ਕਿਸੇ ਵੀਰ ਨੇ ਸਪੈਸ਼ਲ ਭਸਮਾ ਪਵਾ ਕੇ ਤਿਆਰ ਕਰਵਾਉਣਾ ਵਾ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦਾ ਹੈ। ਸਾਡਾ ਮੇਨ ਹੈਡ ਆਫਿਸ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ। ਚਵਨਪ੍ਰਾਸ਼ ਇੱਕ ਐਸੀ ਔਸ਼ਧੀ ਹੈ, ਸਰੀਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਗ ਹੋਵੇ, ਚਾਹੇ ਐਲਰਜੀ, ਖਾਂਸੀ, ਜ਼ੁਕਾਮ, ਬੁਖਾਰ, ਜੋੜਾਂ ਦਾ ਦਰਦ, ਪਾਚਨ ਪ੍ਰਕਿਰਿਆ, ਦਿਮਾਗੀ ਕਮਜ਼ੋਰੀ, ਮਾਨਸਿਕਤਾ, ਸਟੈਮੀਨਾ, ਪਾਵਰ, ਐਨਰਜੀ, ਸਰੀਰ ਡਿੱਗਾ ਡਿੱਗਾ ਰਹਿਣਾ, ਆਲਸ, ਥਕਾਵਟ, ਗੱਲਾਂ ਚੇਤਾ ਭੁੱਲਣਾ, ਅਸੀਂ ਸਪੈਸ਼ਲ ਜੜੀਆਂ ਬੂਟੀਆਂ ਪਾ ਕੇ ਤਿਆਰ ਕਰਦੇ ਹਾਂ, ਜੋ ਕਿ ਸ਼ੂਗਰ ਫ੍ਰੀ ਚਵਨਪ੍ਰਾਸ਼ ਵਿੱਚ ਐਸੀ ਔਸ਼ਧੀਆਂ ਹਨ ਜੋ ਕਿ ਸ਼ੂਗਰ ਵਾਲੇ ਬੰਦੇ ਨੂੰ ਬਹੁਤ ਹੀ ਜ਼ਿਆਦਾ ਤਾਕਤ ਦਿੰਦੀਆਂ ਅਤੇ ਬਲਵਾਨ ਕਰਦੀਆਂ।